ਲਓ ਜੀ, Babbu Maan ਦੀ ਫਿਲਮ ਸੁੱਚਾ ਸੂਰਮਾ ਨੇ ਪੰਜਾਬੀ ਸਿਨੇਮੇ ਵਿੱਚ ਤੂਫਾਨ ਲਿਆ ਦਿੱਤਾ ਹੈ।
ਲੋ ਵੀ ਇਹ ਆ ਸਮਾ ਦਾ ਸੁੱਚਾ ਤੇ ਨਾਲ ਉਹਦਾ ਪੱਟ ਵੱਟ ਯਾਰ ਕੁੱਕਰ।
ਜਦੋਂ ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ ਥਰ ਥਰ ਪਿੰਡ ਕੰਬਦਾ।
ਧਮਾਕੇਦਾਰ ਟ੍ਰੇਲਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ Babbu Maan ਨੇ ਸੁੱਚੇ ਸੂਰਮੇ ਦਾ ਕਿਰਦਾਰ ਬਾਖੂਬੀ ਨਿਭਾਇਆ ਹੈ। ਸਾਗਾ ਸਟੂਡੀਓਜ਼ ਅਤੇ ਸੈਵਨ ਕਲਰਸ ਦੇ ਇਸ ਸਾਂਝੇ ਉਪਰਾਲੇ ਨੂੰ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਹੈ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਟ੍ਰੇਲਰ ਦੇ ਲਾਂਚ ਹੁੰਦਿਆਂ ਹੀ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਲੋਕਾਂ ਨੇ ਕੁਝ ਹੀ ਸਮੇਂ ਵਿੱਚ ਇਸ ਨੂੰ ਪਸੰਦ ਕੀਤਾ ਹੈ ਤੇ ਹੁਣ ਸਭ ਨੂੰ ਬੇਸਬਰੀ ਨਾਲ ਇਸ ਫਿਲਮ ਦੇ ਸਿਨੇਮਾ ਘਰਾਂ ਵਿੱਚ ਲੱਗਣ ਦੀ ਉਡੀਕ ਹੈ। ਬਾਕੀ ਤੁਹਾਡੀ ਇਸ ਫਿਲਮ ਬਾਰੇ ਕੀ ਰਾਏ ਹੈ ਤੇ Babbu Maan ਵੱਲੋਂ ਨਿਭਾਇਆ ਗਿਆ ਸੁੱਚੇ ਸੂਰਮੇ ਦਾ ਕਿਰਦਾਰ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਉਹ ਜਵਾਨਾ, ਆਪਣੇ ਰਸਾਲੇ ਨੂੰ ਤਾਂ ਫਰਾਂਸ ਜੰਗ 'ਚ ਘੱਲਣ ਦੀ ਤਿਆਰੀ ਹੋ ਰਹੀ ਹੈ, ਤੂੰ ਕਹਿੰਦਾ ਛੁੱਟੀ ਚਾਹੀਦੀ।
ਸੁਣੋ ਸੁਣੋ ਸੁਣੋ, ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, ਸੁੱਚਾ ਸਮਾਉ ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ ਹੈ।
ਓਏ ਸੁੱਚਿਆ! ਲੋ ਵੀ ਇਹ ਆ ਸਮਾ ਦਾ ਸੁੱਚਾ ਤੇ ਨਾਲ ਉਹਦਾ ਪੱਟ ਵੱਟ ਯਾਰ ਕੁੱਕਰ।
ਜਦੋਂ ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ ਥਰ ਥਰ ਪਿੰਡ ਕੰਬਦਾ।
ਨਾਲੇ ਮੈਨੂੰ ਬੱਕੀ ਨਹੀਂ ਪੱਕਾ ਲੱਗਦਾ।
ਆਓ ਨੀ ਭੈਣੋ, ਆਓ ਨੀ ਸਹੇਲਿਓ, ਬਾਲੋ ਦੀਵਾ ਤੇਲ ਤੇਲਿਓ, ਲੋਹੜੀ ਦੇ ਬੰਨੇ ਕੁੜੀਆਂ ਦਾ ਗੱਡਾ ਸਮਾਂ ਤੋਂ ਭਰ ਕੇ ਲਿਆਈ ਐ ਬਈ ਹੁਣ ਜਾਗੋ ਆਈ ਐ।
ਡਰ ਤਾਂ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੂੰ।
ਵੇ ਕੁੜੀਓ, ਵੇ ਮੈਲ ਜਾਣ ਤੋਂ ਪਹਿਲਾਂ ਬਹੂ ਦੀ ਸੰਗ ਤਾਂ ਲਹਾ ਲੋ।
ਤੂੰ ਰਹਿਣ ਦੇ, ਕਿਤੇ ਸੰਗ ਲੈਂਦੀ ਲੈਂਦੀ ਜਮਾਂ ਹੀ ਨਾ ਲੈ ਜਾਏ।
ਭਾਈ ਨਰੈਣਿਆ, ਨਜ਼ਰ ਲਾ ਕੇ ਕਿਸੇ ਦੀ ਇਸ ਘਰ ਦੀਆਂ ਖੁਸ਼ੀਆਂ ਨੂੰ।
ਜਿਸ ਦਿਨ ਤੀਵੀਂ ਨੂੰ ਕਹਿਣ ਦਾ ਹੱਕ ਮਿਲ ਗਿਆ ਨਾ, ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਲੈ ਚੜ ਗਿਆ ਸੂਰਜ ਦੂਜੇ ਪਾਸਿਓਂ। ਬੋਲ।
ਸੁੱਚੇ ਤੇ ਕੁੱਕਰ ਦੀ ਯਾਰੀ ਦੀਆਂ ਗੱਲਾਂ ਸੱਤਾਂ ਪਿੰਡਾਂ 'ਚ ਹੁੰਦੀਆਂ ਸੀ, ਹੁਣ ਉਹਨਾਂ ਦੇ ਵੈਰ ਦੀਆਂ ਹੁੰਦੀਆਂ।
ਬਾਈ ਅੱਧਾ ਪਿੰਡ ਤਾਂ ਫੱਟੜ ਹੋਇਆ ਫਿਰਦਾ।
ਭਾਈ ਚਾਹੇ ਸਾਰਾ ਹੋ ਜੇ, ਹੁਣ ਤਾਂ ਕਤਲ ਹੋਣਗੇ ਕਤਲ।
ਇੱਥੇ ਕੀ ਲੈਣਾ ਹੈ?
ਪੱਗ ਲੈਣਾ ਹੈ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਐਡਾ ਇਕੱਠ ਮਾਰਨ ਦੀ ਕੀ ਲੋੜ ਸੀ? ਲੋਕ ਕਹਿਣਗੇ ਵੀ ਘੁੱਕਰ ਡਰ ਗਿਆ।
ਚਲੋ ਇਹ ਸਾਰੇ ਖਾੜੇ 'ਚ, ਨਾਲੇ ਲੰਘੋ ਪਿੰਡ 'ਚੋਂ ਲਲਕਾਰੇ ਮਾਰ ਕੇ, ਪਤਾ ਤਾਂ ਲੱਗੇ ਕੁੱਕਰ ਕਹਿੰਦੇ ਕਿਹਨੂੰ ਆ।
ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਕੱਲਾ ਹੀ ਆ ਗਿਆ, ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।